ਸਭ ਕੱਲੀ ਜਾਨ ਕਤੂਤੀ ਫਸੀ ਹੋਈ ਆ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਧਰਮਪੁਰੀ ਕੁਲਵਿੰਦਰ ਕਬੱਡੀ ਪਾ ਰਿਹਾ। ਲਾਡੀ ਨਾਗਰਿਆ ਕਹਿ ਮੁੰਡਿਆਂ ਨੂੰ ਵੀ ਕਰਦੇ ਕਰੰਟ, ਕਰਦੇ ਕਰੰਟ, ਸੇਵਕ ਵੇਖੀ ਓਏ। ਆਓ ਸਾਹਮਣੇ, ਇਹ ਬੱਲੇ ਬੱਲੇ, ਫਰਿਆਦ, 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 ਇਹ ਬੱਲੇ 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 ਬੱਲੇ, ਇਹ ਕਬੱਡੀ, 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 ਕਬੱਡੀ। ਰੇਡ, ਜਾਫੀ ਚਾਰ, ਇਹ ਬੱਲੇ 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 ਬੱਲੇ, ਇਹ ਕਬੱਡੀ, ਕਬੱਡੀ। ਆਓ ਸਾਹਮਣੇ ਉਹ ਮਲੂਕ ਦੇ ਜੱਫੇ ਦੇ ਉੱਪਰ ਫਰਿਆਦ ਤੇ 5000 ਹੈ। ਆਓ ਪੈਂਦੀ ਰੇਡ ਹੈ, ਜਾਫੀ ਚਾਰ ਨੇ। ਆਓ ਸਾਹਮਣੇ, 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 ਇਹ ਢੱਗੋ ਵਾਲਾ, ਢੱਗੋ ਵਾਲਾ, ਇਹ ਬੱਲੇ ਬੱਲੇ ਬੱਲੇ। ਓਏ ਢੱਗੋ ਵਾਲਾ, ਢੱਗੋ ਵਾਲਾ, ਢੱਗੋ ਵਾਲਾ, ਓਏ ਢੱਗੋ ਵਾਲੇ ਨੇ ਪੁੱਠਾ ਜਿਹਾ ਸਿਰ ਮਾਰਤਾ। ਕਹਿੰਦਾ ਹੁਣ ਨਹੀਂ, ਹੁਣ ਨਹੀਂ। ਨਾਗਰਾ ਕਹਿੰਦਾ ਵੀ ਐਨ ਖੁੱਲੇ ਦਿਲ ਨਾਲ ਲੋਟ ਵੰਡਣੇ ਆ। ਫਰਿਆਦ, ਫਰਿਆਦ ਤੇ ਕਵਿੰਦਰ, ਇਹ ਬੱਲੇ ਬੱਲੇ। ਓਏ ਸ਼ਾਕਰਪੁਰੀਆ।
ਫਰਿਆਦ ਨੇ 50,000 ਦਾ ਜੱਫਾ ਲਾਇਆ, ਜਿਹੜਾ ਨਿੰਮਾ ਚਿੱਲਾ ਸਾਡਾ ਵੀ ਸਰਪੰਚ, ਨਗਦੇ ਦੇ ਦਿੱਤਾ।
ਲਾਡੀ ਉਹਨਾਂ ਨੇ ਤੇ ਨਿੰਮੇ ਸਰਪੰਚ ਨੇ ਫਰਿਆਦ ਦਾ ਲਾਸਟ ਜੱਫਾ 50,000 ਦਾ ਲੱਗਿਆ, ਨਿੰਮਾ ਸਰਪੰਚ ਕਹਿੰਦਾ।
ਬਹੁਤ ਬਹੁਤ ਧੰਨਵਾਦ।
ਅਮਨ ਗਿੱਲ
ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਚਾਰ ਟੱਚ ਤੇ ਤਿੰਨ ਜੱਫੇ ਲਾ ਕੇ ਫਰਿਆਦ ਸ਼ਕਰਪੁਰੀਆ ਜਿਹੜਾ ਹੈ, ਉਹ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਬਣਿਆ ਹੈ ਫਰਿਆਦ।